ਹਾਂਜੀ ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਵਣ ਸਿੰਘ ਬਾਊਪੁਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਜ਼ਿਲ੍ਹਾ ਕਪੂਰਥਲਾ ਜੀ। ਕੁਝ ਸਿਹਤਾਂ ਢਿੱਲੀਆਂ ਹੋਣ ਕਰਕੇ ਥੋੜ੍ਹਾ ਜਿਹਾ ਮੋਰਚੇ ਤੋਂ ਅੱਗੇ ਪਿੱਛੇ ਰਹੇ ਆ, ਪਰ ਪਿੰਡਾਂ ਦੇ ਵਿੱਚ ਸਾਡੀ ਪੂਰੀ ਲਾਮਬੰਦੀ ਤੇ ਪੂਰੀ ਤਿਆਰੀ ਆ। ਇਸੇ ਤਰ੍ਹਾਂ ਅੱਜ ਤਲਵੰਡੀ ਚੌਧਰੀਆਂ ਤੋਂ ਤੇ ਬਾਊਪੁਰੋਂ ਦੋ ਪਿੰਡਾਂ ਦਾ ਵਾਰੀ ਸਿਰ ਜੋ ਜਥਾ ਸੀ, ਉਹ ਅੱਜ ਤੋਰ ਰਹੇ ਆ। ਇਸੇ ਤਰ੍ਹਾਂ ਸਾਰੇ ਕਪੂਰਥਲੇ ਜ਼ਿਲ੍ਹੇ ਦੇ ਵਿੱਚੋਂ ਸਾਰੇ ਆਗੂਆਂ ਨੂੰ ਬੇਨਤੀ ਆ ਕਿ ਵਾਰੀ ਸਿਰ ਲਗਾਤਾਰ ਮੋਰਚਾ ਚੜ੍ਹਦੀ ਕਲਾ ਦੇ ਵਿੱਚ ਆ। ਉੱਥੇ ਬਹੁਤ ਵੱਡੀਆਂ ਸਹੂਲਤਾਂ ਸਾਡੀਆਂ, ਪੂਰਾ ਜਾਬਤੇ ਦੇ ਵਿੱਚ ਮੋਰਚਾ ਚੱਲ ਰਿਹਾ। ਤੇ ਬਾਕੀ ਕਪੂਰਥਲੇ ਜ਼ਿਲ੍ਹੇ ਨੂੰ ਵੀ ਬੇਨਤੀ ਕਰਦੇ ਆ, ਜਿਹੜੇ ਹਾਲ ਦੀ ਘੜੀ ਉੱਥੇ ਮੋਰਚੇ ਹਾਜ਼ਰੀ ਨਹੀਂ ਜਿਨ੍ਹਾਂ ਲਵਾਈ, ਉਹ ਜਲਦ ਤੋਂ ਜਲਦ ਮੋਰਚੇ ਦੇ ਵਿੱਚ ਪਹੁੰਚੋ, ਕਿਉਂਕਿ ਇਹ ਮੋਰਚਾ ਕਿਸੇ ਇੱਕ ਦਾ ਨਹੀਂ ਗਾ, ਇਹ ਦੋ ਫੋਰਮਾਂ ਦਾ ਮੋਰਚਾ ਨਹੀਂ, ਇਹ ਪੂਰੇ ਦੇਸ਼ ਦੇ ਕਿਸਾਨ ਮਜ਼ਦੂਰ ਦਾ ਮੋਰਚਾ ਤੇ ਪੂਰੇ ਕਿਸਾਨ ਮਜ਼ਦੂਰ ਦੀ ਜ਼ਿੰਮੇਵਾਰੀ ਆ। ਇਹ ਮੋਰਚਾ ਹਰ ਹਾਲਤ ਜਿੱਤਣਾ। ਸਾਡੀ ਜ਼ਿੰਦਗੀ ਦਾ ਇਹ ਮੋਰਚਾ ਆਖਰੀ ਆ। ਲੋਕ ਇਹ ਗੱਲ ਆਂਹਦੇ ਸੀ ਕਿ 1907 ਦੇ ਵਿੱਚ ਮੋਰਚਾ ਲੱਗਾ ਸੀ, ਉਸ ਤੋਂ ਪਿੱਛੋਂ ਮੋਰਚਾ ਸਭ ਤੋਂ ਵੱਡਾ ਦਿੱਲੀ ਵਾਲਾ ਸੀ, ਪਰ ਦਿੱਲੀ ਵਾਲੇ ਮੋਰਚੇ ਤੋਂ ਵੀ ਸ਼ੰਭੂ ਮੋਰਚਾ ਜਿਹੜਾ ਉਹ ਵੱਡਾ ਕਰਤਾ ਕਿਸਾਨਾਂ ਨੇ। ਇਸ ਕਰਕੇ ਪੂਰੇ ਭਾਰਤ ਦੇ ਕਿਸਾਨ ਜਿਹੜੇ ਇਹ ਮੋਰਚੇ ਨੂੰ ਹਮਾਇਤ ਦੇ ਰਹੇ ਆ ਤੇ ਅਸੀਂ ਆਸ ਰੱਖਦੇ ਹਾਂ ਸਰਕਾਰ ਤੋਂ ਵੀ, ਇਹ ਸਰਕਾਰ ਜਿਹੜੀ ਜਲਦ ਤੋਂ ਜਲਦ ਮੰਗਾਂ ਮੰਨੇ। ਆ ਜਿਹੜਾ 5 ਸਾਲ ਦਾ ਜਾਂ ਪੰਜ ਫਸਲਾਂ ਦਾ, ਇਹ ਬਿਲਕੁਲ ਨਹੀਂ ਮਨਜ਼ੂਰ ਆ। ਵੱਡੀ ਪੱਧਰ ਤੇ ਇਹ ਪੂਰਾ ਕਾਨੂੰਨ ਬਣਾ ਕੇ ਤੇ ਪਾਰਲੀਮੈਂਟ ਤੇ ਲਿਆ ਕੇ ਇਹਨੂੰ ਪਾਸ ਕਰਕੇ ਤੇ ਕਿਸਾਨ, ਮਜ਼ਦੂਰ, ਮੁਲਾਜ਼ਮ, ਦੁਕਾਨਦਾਰ ਦੇ ਹੱਕ ਦੇ ਵਿੱਚ ਇਹ ਕਾਨੂੰਨ ਬਣਨ। ਜਿਸ ਤਰ੍ਹਾਂ ਬਹੁਤ ਵੱਡੀ ਤੌਰ ਤੇ ਵਿਕਸਿਤ ਦੇਸ਼ ਆ ਜਿਹੜੇ, ਉਹ 80-80% ਸਬਸਿਡੀਆਂ ਦਿੰਦੇ ਆ। ਸਾਡੇ ਦੇਸ਼ ਦੇ ਕਿਸਾਨ ਜਿਹੜੇ ਆ, ਉਹ ਭਾਅ ਖਣੋਂ ਰਹਿ ਗਏ। ਜੇ 1966 ਤੋਂ ਲੈ ਕੇ ਅੱਜ ਤੱਕ ਭਾਅ ਪੂਰਾ ਲਾਹੇਵੰਦ ਸਾਨੂੰ ਮਿਲਦਾ ਤੇ ਸਾਡਾ ਪੰਜਾਬ ਦਾ ਕਿਸਾਨ ਕਦੀ ਕਰਜ਼ਾਈ ਨਹੀਂ ਹੋਣਾ। ਸਰਕਾਰ ਤੋਂ ਮੰਗ ਕਰਦੇ ਆ ਕਿ ਬਿਲਕੁਲ ਕਰਜ਼ਾ ਮੁਕਤ ਕਰ ਦਿਓ ਕਿਸਾਨਾਂ ਨੂੰ। ਸਾਰੀਆਂ ਮੰਗਾਂ ਜੋ ਕਿਸਾਨਾਂ ਦੀਆਂ ਤੁਰੰਤ ਮੰਨ ਕੇ ਤੇ ਮਸਲੇ ਹੱਲ ਕੀਤੇ ਜਾਣ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।